ਗੁਰਮਾਨ ਸਿੰਘਾਪੁਰ ਵਿੱਚ ਕੰਮ ਕਰਦਾ ਸੀ ਅਤੇ ਉੱਥੇ ਉਸ ਦੀ ਇੱਕ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ, ਪਰ ਉਸ ਦੀ ਪਤਨੀ ਨੂੰ ਹਰ ਮਹੀਨੇ ਕੋਈ ਪੈਸੇ ਭੇਜਿਆ ਕਰਦਾ ਸੀ ਅਤੇ ਉਸ ਨੂੰ ਇਹੀ ਕਹਿੰਦਾ ਸੀ ਕਿ ਗੁਰਮਾਨ ਪੈਸੇ ਭੇਜ ਰਿਹਾ ਹੈ। ਫਿਰ ਅਚਾਨਕ ਇੱਕ ਦਿਨ ਉਸ ਦੀ ਪਤਨੀ ਨੂੰ ਵੀਜ਼ਾ ਮਿਲਦਾ ਹੈ ਕਿ ਤੂੰ ਮੇਰੇ ਕੋਲ ਆ ਜਾ, ਤਾਂ ਉਹ ਕੁਝ ਦਿਨਾਂ ਦੇ ਅੰਦਰ ਹੀ ਸਿੰਘਾਪੁਰ ਚਲੀ ਜਾਂਦੀ ਹੈ ਅਤੇ ਜਦੋਂ ਟੈਕਸੀ ਉਸ ਨੂੰ ਗੁਰਮਾਨ ਦੇ ਦਿੱਤੇ ਪਤੇ ਤੇ ਛੱਡਦੀ ਹੈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਉਸ ਦੇ ਨਾਲ ਬਹੁਤ ਵੱਡਾ। ਜਲਦੀ ਕਰ ਰਾਜੀ, ਮੈਂ ਤੈਨੂੰ ਵੇਖਣਾ ਹੈ, ਆਪਣੀ ਫੋਟੋ ਭੇਜ, ਮੈਂ ਹੋਰ ਵੇਖਣਾ ਹੈ, ਜ਼ਿਆਦਾ ਨਖਰੇ ਮੈਨੂੰ ਨਾ ਦਿਖਾਇਆ ਕਰ। ਗੁਰਮਾਨ ਨੇ ਮੈਸੇਜ ਤੇ ਉਸ ਨੂੰ ਇਹ ਗੱਲ ਕਹੀ ਸੀ। ਰਾਤ ਦੇ ਬਾਰਾਂ ਵੱਜ ਰਹੇ ਸਨ। ਅਜੇ ਉਸ ਨੂੰ ਗਏ ਇੱਕ ਹਫ਼ਤਾ ਹੀ ਹੋਇਆ ਸੀ। ਨਵਾਂ-ਨਵਾਂ ਵਿਆਹ ਸੀ, ਪਰ ਉਸ ਨੂੰ ਇੱਕ ਮਹੀਨੇ ਬਾਅਦ ਹੀ ਵਿਦੇਸ਼ ਜਾਣਾ ਪਿਆ। ਸਿੰਘਾਪੁਰ ਵਿੱਚ ਉਹ ਪਹਿਲਾਂ ਤੋਂ ਹੀ ਨੌਕਰੀ ਕਰਦਾ ਸੀ ਅਤੇ ਰਾਜੀ ਜਾਣਦੀ ਸੀ ਕਿ ਉਹ ਚਲਾ ਜਾਵੇਗਾ, ਪਰ ਫਿਰ ਉਸ ਦੇ ਜਾਣ ਤੇ ਉਹ ਬਹੁਤ ਰੋਈ ਸੀ। ਉਸ ਨੇ ਦੁਪੱਟਾ ਉਤਾਰ ਕੇ ਇੱਕ ਪਾਸੇ ਰੱਖਿਆ ਅਤੇ ਸ਼ਰਮਾਉਂਦੇ ਹੋਏ ਆਪਣੀ ਫੋਟੋ ਖਿੱਚ ਕੇ ਗੁਰਮਾਨ ਦੇ ਨੰਬਰ ਤੇ ਭੇਜ ਦਿੱਤੀ। ਗੁਰਮਾਨ ਕਹਿਣ ਲੱਗਾ, ਬਹੁਤ ਪਿਆਰੀ ਲੱਗ ਰਹੀ ਹੈ, ਰਾਤ ਦਾ ਸਮਾਂ ਹੈ, ਇਸ ਲਈ ਮੈਂ ਵੀਡੀਓ ਕਾਲ ਨਹੀਂ ਕਰ ਸਕਦਾ। ਪੂਰਾ ਦਿਨ ਤਾਂ ਕੰਮ ਕਰਦਾ ਹੀ ਰਹਿੰਦਾ ਹਾਂ, ਬਸ ਰਾਤ ਨੂੰ ਹੀ ਫ੍ਰੀ ਹੁੰਦੇ ਹਾਂ, ਤਾਂ ਇੱਕ ਕਮਰੇ ਵਿੱਚ ਕਈ ਮੁੰਡੇ ਹੁੰਦੇ ਹਨ, ਅਜਿਹੇ ਵਿੱਚ ਵੀਡੀਓ ਕਾਲ ਨਹੀਂ ਕਰ ਸਕਦਾ। ਕਮਰੇ ਵਿੱਚ ਵੀ ਹਨੇਰਾ ਬਹੁਤ ਜ਼ਿਆਦਾ ਹੁੰਦਾ ਹੈ, ਇਸ ਲਈ ਉਹ ਮੈਸੇਜ ਹੀ ਕਰਦਾ ਸੀ ਅਤੇ ਨਾਲ ਹੀ ਫੋਟੋਆਂ ਮੰਗਦਾ ਸੀ। ਬੜੀ ਮੁਸ਼ਕਲ ਹੁੰਦੀ ਹੈ ਜੇ ਪਤੀ ਵਿਦੇਸ਼ ਚਲਾ ਜਾਵੇ, ਇੱਕ ਔਰਤ ਲਈ ਵੀ ਅਤੇ ਇੱਕ ਆਦਮੀ ਲਈ ਵੀ, ਖਾਸ ਕਰਕੇ ਜਦੋਂ ਵਿਆਹ ਨੂੰ ਬਹੁਤ ਥੋੜ੍ਹਾ ਸਮਾਂ ਹੋਇਆ ਹੋਵੇ। ਅਜੇ ਤਾਂ ਉਹ ਢੰਗ ਨਾਲ ਇੱਕ ਦੂਜੇ ਨੂੰ ਜਾਣ ਵੀ ਨਹੀਂ ਸਕੇ ਸਨ। ਰਾਜੀ ਬਹੁਤ ਸੋਹਣੀ ਕੁੜੀ ਸੀ। ਗੁਰਮਾਨ ਨੇ ਉਸ ਨੂੰ ਵੇਖਦੇ ਹੀ ਪਸੰਦ ਕਰ ਲਿਆ ਸੀ, ਪਰ ਵਿਦੇਸ਼ ਜਾਣਾ ਪਿਆ। ਇਸ ਲਈ ਜਦੋਂ ਤੱਕ ਰਾਤ ਨੂੰ ਥੋੜ੍ਹੀ ਦੇਰ ਗੱਲ ਨਹੀਂ ਕਰ ਲੈਂਦਾ ਸੀ, ਉਸ ਨੂੰ ਚੈਨ ਨਹੀਂ ਪੈਂਦਾ ਸੀ। ਰਾਜੀ ਦਾ ਵੀ ਇਹੀ ਹਾਲ ਸੀ। ਦਿਨ ਭਰ ਘਰ ਦੇ ਕੰਮਕਾਜ ਵਿੱਚ ਬਿਜ਼ੀ ਰਹਿੰਦੀ ਸੀ। ਉਸ ਨੂੰ ਆਪਣੀ ਬੁੱਢੀ ਸੱਸ ਨੂੰ ਵੀ ਸੰਭਾਲਣਾ ਪੈਂਦਾ ਸੀ ਅਤੇ ਰਾਤ ਨੂੰ ਉਸ ਨੂੰ ਬੇਚੈਨੀ ਨਾਲ ਇਸ ਗੱਲ ਦਾ ਇੰਤਜ਼ਾਰ ਹੁੰਦਾ ਸੀ ਕਿ ਗੁਰਮਾਨ ਉਸ ਨੂੰ ਫੋਨ ਕਰੇ। ਫੋਨ ਤੇ ਗੱਲ ਤਾਂ ਉਹ ਨਹੀਂ ਕਰ ਸਕਦਾ ਸੀ, ਕਹਿੰਦਾ ਸੀ ਕਿ ਮੈਂ ਕਮਰੇ ਵਿੱਚ ਇਕੱਲਾ ਨਹੀਂ ਹਾਂ, ਬਹੁਤ ਸਾਰੇ ਹੋਰ ਵੀ ਮੁੰਡੇ ਹਨ ਜੋ ਸਿੰਘਾਪੁਰ ਵਿੱਚ ਵੱਖ-ਵੱਖ ਨੌਕਰੀਆਂ ਕਰਦੇ ਹਨ। ਇਸ ਲਈ ਉਹ ਮੈਸੇਜ ਤੇ ਹੀ ਗੱਲ ਕਰਦਾ ਸੀ ਅਤੇ ਉਹ ਕਹਿੰਦਾ ਸੀ, ਤੁਹਾਡੀ ਫੋਟੋ ਮੈਂ ਆਪਣੀ ਮੋਬਾਈਲ ਦੀ ਗੈਲਰੀ ਵਿੱਚ ਸੇਵ ਕਰ ਰੱਖੀ ਹੈ, ਜਦੋਂ ਵੀ ਮੈਨੂੰ ਕੁਝ ਸਮਾਂ ਫ੍ਰੀ ਮਿਲਦਾ ਹੈ ਤਾਂ ਮੈਂ ਜ਼ਰੂਰ ਤੁਹਾਡੀ ਫੋਟੋ ਵੇਖਦਾ ਹਾਂ। ਰਾਜੀ ਦੇ ਕੋਲ ਵੀ ਉਸ ਦੀਆਂ ਕਈ ਫੋਟੋਆਂ ਸਨ ਜੋ ਉਹ ਆਪਣੇ ਆਫਿਸ ਵਿੱਚ ਖਿੱਚ ਕੇ ਉਸ ਨੂੰ ਭੇਜਿਆ ਕਰਦਾ ਸੀ, ਪਰ ਆਫਿਸ ਵਿੱਚ ਉਸ ਦੇ ਕੋਲ ਜ਼ਿਆਦਾ ਫ੍ਰੀ ਸਮਾਂ ਨਹੀਂ ਹੁੰਦਾ ਸੀ, ਕਿਉਂਕਿ ਉੱਥੇ ਕੰਮ ਕਰਨ ਦੇ ਬਾਅਦ ਉਹ ਇੱਕ ਸਟੋਰ ਵਿੱਚ ਵੀ ਨੌਕਰੀ ਕਰਦਾ ਸੀ। ਰਾਤ ਨੂੰ ਗਿਆਰਾਂ ਵਜੇ ਉਹ ਫ੍ਰੀ ਹੁੰਦਾ ਸੀ ਅਤੇ ਫਿਰ ਖਾਣਾ ਬਣਾ ਕੇ ਜਦੋਂ ਸੌਣ ਦਾ ਸਮਾਂ ਹੁੰਦਾ ਸੀ ਤਾਂ ਰਾਜੀ ਨਾਲ ਕੁਝ ਦੇਰ ਮੈਸੇਜ ਤੇ ਗੱਲ ਜ਼ਰੂਰ ਕਰਦਾ ਸੀ। ਆਪਣੀ ਮਾਂ ਦਾ ਵੀ ਹਾਲ-ਚਾਲ ਪੁੱਛਦਾ ਸੀ। ਕਦੇ-ਕਦੇ ਉਸ ਦੀ ਮਾਂ ਰਾਤ ਦੇਰ ਤੱਕ ਜਾਗਦੀ ਰਹਿੰਦੀ ਸੀ, ਉਹ ਵੀ ਉਸ ਦੇ ਫੋਨ ਦਾ ਇੰਤਜ਼ਾਰ ਕਰਦੀ ਸੀ। ਕਦੇ-ਕਦੇ ਰਾਜੀ ਦਿਨ ਦੇ ਸਮੇਂ ਉਹਨਾਂ ਨੂੰ ਗੁਰਮਾਨ ਦੀ ਭੇਜੀ ਹੋਈ ਫੋਟੋ ਦਿਖਾ ਦਿੰਦੀ ਸੀ।
ਇੱਕੋ ਹੀ ਪੁੱਤ ਸੀ, ਪਤਾ ਨਹੀਂ ਉਸਦੇ ਭਾਗ ਵਿੱਚ ਕਦੋਂ ਤੱਕ ਵਿਦੇਸ਼ ਵਿੱਚ ਰਹਿਣਾ ਲਿਖਿਆ ਸੀ, ਉਹ ਕਦੋਂ ਵਾਪਸ ਆਵੇਗਾ। ਪਿਛਲੇ ਪੰਜ ਸਾਲਾਂ ਤੋਂ ਉਹ ਸਿੰਗਾਪੁਰ ਵਿੱਚ ਰਹਿ ਰਿਹਾ ਸੀ ਅਤੇ ਉਦੋਂ ਤੋਂ ਹੀ ਉਹ ਬਿਮਾਰ ਰਹਿਣ ਲੱਗੀ ਸੀ। ਰਾਜੀ ਦੀ ਸੱਸ ਕਹਿਣ ਲੱਗੀ, ਜਦੋਂ ਤੂੰ ਨਹੀਂ ਸੀ ਉਦੋਂ ਤਾਂ ਇਕੱਲਾਪਣ ਬਹੁਤ ਤੰਗ ਕਰਦਾ ਸੀ, ਹੁਣ ਤੂੰ ਆ ਗਈ ਹੈ ਤਾਂ ਮੇਰਾ ਤਾਂ ਦਿਲ ਲੱਗਿਆ ਰਹਿੰਦਾ ਹੈ, ਪਰ ਜਦੋਂ ਤੈਨੂੰ ਸਾਦੇ ਕੱਪੜਿਆਂ ਵਿੱਚ ਬਿਨਾਂ ਮੇਕਅਪ ਦੇ ਦੇਖਦੀ ਹਾਂ ਤਾਂ ਦਿਲ ਵਿੱਚ ਦਰਦ ਉੱਠਦਾ ਹੈ, ਕਿਉਂਕਿ ਇਹੀ ਤਾਂ ਦਿਨ ਹੁੰਦੇ ਹਨ ਤਿਆਰ ਹੋਣ ਦੇ, ਪਤੀ ਦੇ ਨਾਲ ਘੁੰਮਣ ਫਿਰਨ ਦੇ, ਅਤੇ ਤੂੰ ਇੱਥੇ ਇਕੱਲੀ ਇਹ ਸਮਾਂ ਕੱਟ ਰਹੀ ਹੈ। ਇਹ ਕਹਿੰਦਿਆਂ ਹੋਇਆਂ ਸੱਸ ਦੀਆਂ ਅੱਖਾਂ ਭਿੱਜ ਗਈਆਂ। ਰਾਜੀ ਉਹਨਾਂ ਦੇ ਕੋਲ ਬੈਠ ਗਈ ਅਤੇ ਕਹਿਣ ਲੱਗੀ, ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਤਾਂ ਗੁਰਮਾਨ ਨੇ ਵਾਪਸ ਆਉਣਾ ਹੀ ਹੈ, ਉਹ ਵਾਪਸ ਆ ਜਾਣਗੇ। ਰਾਜੀ ਦੀ ਸੱਸ ਕਹਿਣ ਲੱਗੀ, ਮੈਂ ਤਾਂ ਚਾਹੁੰਦੀ ਸੀ ਕਿ ਤੂੰ ਗੁਰਮਾਨ ਦੇ ਨਾਲ ਚਲੀ ਜਾਵੇਂ ਤਾਂ ਕਿ ਸਾਡੇ ਘਰ ਵਿੱਚ ਵੀ ਕੋਈ ਰੌਣਕ ਲਾਉਣ ਵਾਲਾ ਆ ਜਾਵੇ। ਉਸ ਦੀ ਸੱਸ ਡੂੰਘੇ ਸਾਹ ਭਰ ਰਹੀ ਸੀ। ਰਾਜੀ ਕਹਿਣ ਲੱਗੀ, ਇਹ ਤਾਂ ਰੱਬ ਦੇ ਹੱਥ ਵਿੱਚ ਹੁੰਦਾ ਹੈ, ਉਹ ਜਦੋਂ ਚਾਹੇ ਜਿਸ ਨੂੰ ਚਾਹੇ ਸੰਤਾਨ ਦਾ ਸੁੱਖ ਦੇਵੇ। ਉਹ ਕਹਿਣ ਲੱਗੀ, ਗੁਰਮਾਨ ਕੀ ਕਹਿੰਦਾ ਹੈ, ਇੰਡੀਆ ਦਾ ਚੱਕਰ ਕਦੋਂ ਲਗਾਵੇਗਾ? ਰਾਜੀ ਕਹਿਣ ਲੱਗੀ, ਹੁਣ ਤਾਂ ਗਏ ਹਨ, ਅਜੇ ਪੰਦਰਾਂ ਦਿਨ ਵੀ ਨਹੀਂ ਹੋਏ, ਛੇ ਮਹੀਨੇ ਬਾਅਦ ਹੀ ਸ਼ਾਇਦ ਇੱਕ ਹਫ਼ਤੇ ਦੀ ਛੁੱਟੀ ਮਿਲੇ। ਰਾਜੀ ਇਹ ਕਹਿੰਦੀ ਹੋਈ ਕੁਝ ਉਦਾਸ ਹੋ ਗਈ ਸੀ। ਉਸ ਦੀ ਸੱਸ ਨੇ ਡੂੰਘਾ ਸਾਹ ਲਿਆ ਤੇ ਕਹਿਣ ਲੱਗੀ, ਸਦਾ ਖੁਸ਼ ਰਹੋ। ਪਿਛਲੇ ਇੱਕ ਮਹੀਨੇ ਤੋਂ ਤਾਂ ਰੋਜ਼ ਰਾਜੀ ਦੀ ਗੱਲ ਗੁਰਮਾਨ ਨਾਲ ਹੋ ਰਹੀ ਸੀ, ਪਰ ਕੁਝ ਦਿਨਾਂ ਤੋਂ ਗੁਰਮਾਨ ਨਾਲ ਕੋਈ ਵੀ ਸੰਪਰਕ ਨਹੀਂ ਹੋ ਪਾ ਰਿਹਾ ਸੀ। ਰਾਜੀ ਨੇ ਪਹਿਲੀ ਵਾਰ ਉਸ ਨੂੰ ਫੋਨ ਕੀਤਾ, ਨਹੀਂ ਤਾਂ ਰੋਜ਼ ਤਾਂ ਉਹੀ ਮੈਸੇਜ ਕਰਦਾ ਸੀ, ਪਰ ਫੋਨ ਕਿਸੇ ਨੇ ਨਹੀਂ ਚੁੱਕਿਆ। ਰਾਤ ਦਾ ਸਮਾਂ ਸੀ। ਰਾਜੀ ਬਹੁਤ ਪਰੇਸ਼ਾਨ ਹੋ ਗਈ ਸੀ। ਵਾਰ-ਵਾਰ ਉਸ ਨੂੰ ਮੈਸੇਜ ਕਰ ਰਹੀ ਸੀ, ਤੁਸੀਂ ਮੇਰੇ ਨਾਲ ਗੱਲ ਕਿਉਂ ਨਹੀਂ ਕਰ ਰਹੇ? ਮੈਂ ਤੁਹਾਡਾ ਇੰਤਜ਼ਾਰ ਕਰਦੀ ਰਹਿੰਦੀ ਹਾਂ। ਕੀ ਗੱਲ ਹੈ, ਤਬੀਅਤ ਤਾਂ ਠੀਕ ਹੈ ਨਾ? ਬੁਖਾਰ ਤਾਂ ਨਹੀਂ ਹੋ ਗਿਆ? ਗੱਲ ਕਿਉਂ ਨਹੀਂ ਕਰਦੇ? ਅੱਠ ਦਿਨ ਹੋ ਗਏ ਸਨ, ਪਰ ਗੁਰਮਾਨ ਨੇ ਕਿਸੇ ਵੀ ਮੈਸੇਜ ਦਾ ਕੋਈ ਜਵਾਬ ਤੱਕ ਨਹੀਂ ਦਿੱਤਾ। ਪਰ ਮੈਸੇਜ 'ਤੇ ਨੀਲੇ ਟਿੱਕ ਦਾ ਨਿਸ਼ਾਨ ਉਸ ਨੂੰ ਸਾਫ਼ ਦਿਸ ਰਿਹਾ ਸੀ। ਕੀ ਉਹ ਉਸ ਦੇ ਮੈਸੇਜ ਪੜ੍ਹ ਰਿਹਾ ਸੀ? ਹਰ ਮਹੀਨੇ ਪੈਸੇ ਵੀ ਸਮੇਂ ਨਾਲ ਆ ਰਹੇ ਸਨ। ਇੱਕ ਵਾਰ ਰਾਜੀ ਕਹਿਣ ਲੱਗੀ, ਮੈਂ ਤੁਹਾਨੂੰ ਵੀਡੀਓ ਕਾਲ ਕਰ ਰਹੀ ਹਾਂ, ਪਲੀਜ਼ ਮੇਰਾ ਫੋਨ ਚੁੱਕ ਲਿਓ। ਇਹ ਕਹਿ ਕੇ ਰਾਜੀ ਨੇ ਵੀਡੀਓ ਕਾਲ ਕੀਤੀ ਤਾਂ ਕਿਸੇ ਨੇ ਫੋਨ ਚੁੱਕਿਆ ਸੀ, ਪਰ ਕਮਰੇ ਵਿੱਚ ਬਿਲਕੁਲ ਹਨੇਰਾ ਸੀ। ਰਾਜੀ ਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀ। ਉਹ ਕਹਿਣ ਲੱਗੀ, ਗੁਰਮਾਨ, ਤੁਸੀਂ ਮੇਰੀ ਆਵਾਜ਼ ਸੁਣ ਰਹੇ ਹੋ? ਤੁਸੀਂ ਮੇਰੇ ਨਾਲ ਗੱਲ ਕਿਉਂ ਨਹੀਂ ਕਰ ਰਹੇ? ਕੁਝ ਦੇਰ ਬਾਅਦ ਵੀਡੀਓ ਕਾਲ ਕੱਟ ਗਈ। ਫਿਰ ਮੈਸੇਜ ਆਇਆ, ਮੈਂ ਬਹੁਤ ਬਿਜੀ ਸੀ, ਅੱਜ ਕੱਲ੍ਹ ਕੰਮ ਬਹੁਤ ਜ਼ਿਆਦਾ ਹੈ, ਇਸ ਲਈ ਤੇਰੇ ਨਾਲ ਗੱਲ ਨਹੀਂ ਕਰ ਸਕਿਆ। ਤੂੰ ਆਪਣਾ ਧਿਆਨ ਰੱਖੀਂ, ਮੈਂ ਕੱਲ੍ਹ ਤੇਰੇ ਨਾਲ ਗੱਲ ਕਰਾਂਗਾ। ਇਸ ਮੈਸੇਜ ਤੋਂ ਬਾਅਦ ਰਾਜੀ ਨੂੰ ਕੋਈ ਵੀ ਦੂਜਾ ਮੈਸੇਜ ਨਹੀਂ ਆਇਆ ਸੀ। ਫਿਰ ਦੋ ਦਿਨ ਲੰਘ ਗਏ। ਰਾਜੀ ਨੂੰ ਕੁਝ ਤਸੱਲੀ ਤਾਂ ਸੀ ਕਿ ਸ਼ਾਇਦ ਉਹ ਬਿਜ਼ੀ ਹੋਣ ਕਾਰਨ ਮੈਸੇਜ ਨਹੀਂ ਕਰ ਰਿਹਾ, ਪਰ ਕੁਝ ਦਿਨ ਬਾਅਦ ਰੋਜ਼ ਉਸ ਨੂੰ ਮੈਸੇਜ ਆਉਣ ਲੱਗੇ, ਗੱਲਬਾਤ ਵੀ ਹੋਣ ਲੱਗੀ, ਪਰ ਬਹੁਤ ਥੋੜ੍ਹੀ ਹੀ ਗੱਲ ਹੁੰਦੀ ਸੀ।
ਰਾਜੀ ਇੰਨੀ ਦੂਰ ਸੀ ਕਿ ਉਸ ਦੇ ਦਿਲ ਵਿੱਚ ਇਹ ਵਿਚਾਰ ਆਉਣ ਲੱਗੇ ਕਿ ਕਿਤੇ ਉਸ ਦੇ ਪਤੀ ਦਾ ਦਿਲ ਕਿਸੇ ਹੋਰ ਔਰਤ ਦੇ ਨਾਲ ਤਾਂ ਨਹੀਂ ਲੱਗ ਗਿਆ। ਇਸ ਲਈ ਇੱਕ ਵਾਰ ਉਸਨੇ ਆਪਣੀ ਬਿਨਾਂ ਦੁਪੱਟੇ ਵਾਲੀ ਫੋਟੋ ਭੇਜੀ। ਪਹਿਲੀ ਵਾਰ ਗੁਰਮਾਨ ਨੇ ਕਿਹਾ, ਫੋਟੋ ਕਿਉਂ ਭੇਜੀ ਹੈ? ਮੈਂ ਤਾਂ ਮੰਗੀ ਹੀ ਨਹੀਂ ਸੀ। ਰਾਜੀ ਕਹਿਣ ਲੱਗੀ, ਮੈਨੂੰ ਲੱਗਾ ਸ਼ਾਇਦ ਤੁਸੀਂ ਮੇਰੇ ਨਾਲ ਨਾਰਾਜ਼ ਹੋਵੋਗੇ। ਪਹਿਲਾਂ ਤਾਂ ਤੁਸੀਂ ਬਹੁਤ ਵਾਰ ਮੈਨੂੰ ਕਹਿੰਦੇ ਸੀ ਕਿ ਆਪਣੀ ਫੋਟੋ ਭੇਜਿਆ ਕਰ, ਹੁਣ ਕਿਉਂ ਨਹੀਂ ਕਹਿੰਦੇ? ਮਾਂ ਜੀ ਵੀ ਬਹੁਤ ਉਦਾਸ ਹਨ, ਤੁਸੀਂ ਮਾਂ ਜੀ ਨਾਲ ਵੀ ਗੱਲ ਨਹੀਂ ਕਰਦੇ। ਪਹਿਲਾਂ ਤਾਂ ਦਿਨ ਵਿੱਚ ਇੱਕ ਵਾਰ ਫੋਨ ਕਰ ਲਿਆ ਕਰਦੇ ਸੀ। ਉਹ ਕਹਿਣ ਲੱਗਾ, ਕਿਹਾ ਤਾਂ ਹੈ ਕਿ ਬਹੁਤ ਬਿਜ਼ੀ ਹਾਂ। ਫਿਰ ਉਹ ਕਹਿਣ ਲੱਗਾ, ਸੋਹਣੀ ਲੱਗ ਰਹੀ ਹੈ, ਬਹੁਤ ਪਿਆਰੀ ਫੋਟੋ ਹੈ। ਗੱਲਾਂ ਦਾ ਸਿਲਸਿਲਾ ਚੱਲਣ ਲੱਗਾ ਸੀ। ਉਹ ਉਸ ਦਾ ਪਤੀ ਸੀ, ਇਸ ਲਈ ਰਾਜੀ ਕਦੇ-ਕਦੇ ਉਸ ਨਾਲ ਉਹ ਗੱਲਾਂ ਵੀ ਕਰ ਲੈਂਦੀ ਸੀ ਜੋ ਅਕਸਰ ਪਤੀ-ਪਤਨੀ ਵਿਚਕਾਰ ਹੁੰਦੀਆਂ ਹਨ। ਪਰ ਉਹ ਜਵਾਬ ਦੇਣ ਦੀ ਥਾਂ ਚੁੱਪ ਰਹਿ ਜਾਂਦਾ ਸੀ। ਮੈਸੇਜ 'ਤੇ ਕਾਫੀ ਦੇਰ ਤੱਕ ਜਵਾਬ ਨਹੀਂ ਆਉਂਦਾ ਸੀ। ਰਾਜੀ ਦਾ ਦਿਲ ਬੇਚੈਨ ਹੋ ਜਾਂਦਾ ਸੀ ਕਿ ਆਖਿਰ ਉਹ ਇੰਨੀ ਬੇਰੁਖੀ ਕਿਉਂ ਦਿਖਾ ਰਿਹਾ ਹੈ, ਕੀ ਕਾਰਨ ਹੈ? ਸਮਾਂ ਇੱਦਾਂ ਹੀ ਲੰਘ ਰਿਹਾ ਸੀ। ਇੱਕ ਵਾਰ ਉਹ ਕਹਿਣ ਲੱਗਾ, ਤੈਨੂੰ ਪੈਸੇ ਮਿਲ ਗਏ ਸਨ? ਤਾਂ ਰਾਜੀ ਨੇ ਕਿਹਾ, ਹਾਂ, ਪਰ ਇਸ ਵਾਰ ਵੱਖਰੇ ਨੰਬਰ ਤੋਂ ਮਿਲੇ ਹਨ। ਅਕਾਊਂਟ ਨੰਬਰ ਬਦਲਿਆ ਸੀ? ਤਾਂ ਉਹ ਕਹਿਣ ਲੱਗਿਆ, ਹਾਂ, ਉਹ ਮੈਂ ਦੂਜੇ ਅਕਾਊਂਟ ਤੋਂ ਭੇਜੇ ਸਨ। ਅੱਛਾ, ਮਾਂ ਦੀਆਂ ਦਵਾਈਆਂ ਤਾਂ ਰੋਜ਼ ਚੱਲ ਰਹੀਆਂ ਹਨ ਨਾ? ਕਿਸੇ ਚੀਜ਼ ਦੀ ਘਾਟ ਤਾਂ ਨਹੀਂ? ਉਹ ਕਹਿਣ ਲੱਗੀ, ਬਸ ਤੁਹਾਡੀ ਘਾਟ ਹੈ, ਤੁਹਾਡੇ ਬਿਨਾਂ ਦਿਲ ਨਹੀਂ ਲੱਗਦਾ। ਤੁਸੀਂ ਕਿਹਾ ਸੀ ਕਿ ਛੇ ਮਹੀਨੇ ਬਾਅਦ ਇੰਡੀਆ ਦਾ ਚੱਕਰ ਲਗਾਵੋਗੇ, ਛੇ ਮਹੀਨੇ ਵੀ ਲੰਘ ਗਏ, ਕਦੋਂ ਆਉਂਗੇ ਤੁਸੀਂ? ਮੈਨੂੰ ਤੁਹਾਡਾ ਬਹੁਤ ਇੰਤਜ਼ਾਰ ਹੈ ਅਤੇ ਹੁਣ ਤਾਂ ਮਾਂ ਜੀ ਵੀ ਵਾਰ-ਵਾਰ ਪੁੱਛਦੀ ਹੈ ਕਿ ਗੁਰਮਾਨ ਤੋਂ ਪੁੱਛੋ ਕਦੋਂ ਆਵੇਗਾ। ਪਤਾ ਨਹੀਂ ਉਹਨਾਂ ਦਾ ਦਿਲ ਕਿਉਂ ਇੰਨਾ ਬੇਚੈਨ ਰਹਿੰਦਾ ਹੈ। ਉਸਨੇ ਕਿਹਾ, ਅਜੇ ਨਹੀਂ ਆ ਸਕਦਾ, ਬਹੁਤ ਮਜਬੂਰੀ ਹੋ ਗਈ ਹੈ, ਕੰਮ ਬਹੁਤ ਵੱਧ ਗਿਆ ਹੈ, ਇਸ ਲਈ ਮੈਂ ਸ਼ਾਇਦ ਦੋ ਤਿੰਨ ਸਾਲ ਤੱਕ ਨਾ ਆ ਸਕਾਂ। ਤੂੰ ਮਾਂ ਦਾ ਧਿਆਨ ਰੱਖ ਰਹੀ ਹੈ ਨਾ? ਉਹ ਕਹਿੰਦੀ, ਹਾਂ, ਰੱਖ ਰਹੀ ਹਾਂ। ਬਸ ਤੁਸੀਂ ਬਹੁਤ ਬਦਲਣ ਲੱਗੇ ਹੋ। ਸੱਚ ਦੱਸੋ ਗੁਰਮਾਨ, ਤੁਹਾਨੂੰ ਕਿਤੇ ਸਿੰਗਾਪੁਰ ਦੀ ਕੋਈ ਕੁੜੀ ਤਾਂ ਪਸੰਦ ਨਹੀਂ ਆ ਗਈ? ਆਪਣਾ ਸ਼ੱਕ ਅਤੇ ਵਹਿਮ ਉਹ ਗੁਰਮਾਨ ਨੂੰ ਕਹਿ ਚੁੱਕੀ ਸੀ। ਉਹ ਕਹਿਣ ਲੱਗਾ, ਨਹੀਂ, ਕੋਈ ਕੁੜੀ ਪਸੰਦ ਨਹੀਂ ਆਈ ਹੈ, ਬਸ ਇੱਥੇ ਕੰਮ ਵੱਧ ਗਿਆ ਹੈ। ਤਾਂ ਉਹ ਕਹਿਣ ਲੱਗੀ, ਪਹਿਲਾਂ ਵੀ ਤਾਂ ਕੰਮ ਜ਼ਿਆਦਾ ਸੀ ਅਤੇ ਤੁਸੀਂ ਮੇਰੇ ਨਾਲ ਗੱਲ ਕਰਦੇ ਸੀ, ਪਰ ਹੁਣ ਤੁਹਾਡਾ ਗੱਲ ਕਰਨ ਦਾ ਢੰਗ ਬਦਲ ਗਿਆ ਹੈ। ਪਹਿਲਾਂ ਤਾਂ ਤੁਸੀਂ ਵਾਰ-ਵਾਰ ਕਹਿੰਦੇ ਸੀ ਕਿ ਮੈਂ ਤੁਹਾਨੂੰ ਆਪਣੀ ਫੋਟੋ ਭੇਜਿਆ ਕਰਾਂ, ਅਸੀਂ ਦੋਵੇਂ ਬਹੁਤ ਗੱਲਾਂ ਕਰਦੇ ਸੀ, ਪਰ ਹੁਣ ਤੁਸੀਂ ਸਿਰਫ ਮਾਂ ਜੀ ਦਾ ਹਾਲ-ਚਾਲ ਹੀ ਪੁੱਛਦੇ ਹੋ, ਮੇਰੇ ਨਾਲ ਤਾਂ ਢੰਗ ਨਾਲ ਗੱਲ ਵੀ ਨਹੀਂ ਕਰਦੇ। ਤੁਸੀਂ ਇੰਨੇ ਕਿਉਂ ਬਦਲ ਗਏ ਹੋ? ਮੇਰੇ ਦਿਲ ਵਿੱਚ ਸੌ ਉਲਟੇ ਸਿੱਧੇ ਵਿਚਾਰ ਆਉਂਦੇ ਸਨ। ਗੁਰਮਾਨ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਜੇਕਰ ਤੁਸੀਂ ਉੱਥੇ ਕੋਈ ਹੋਰ ਕੁੜੀ ਪਸੰਦ ਕਰ ਲਈ ਹੈ ਤਾਂ ਮੈਂ ਮਰ ਜਾਵਾਂਗੀ। ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ ਅਤੇ ਨਾ ਹੀ ਤੁਹਾਡੇ ਨਾਲ ਕਿਸੇ ਹੋਰ ਔਰਤ ਨੂੰ ਬਰਦਾਸ਼ਤ ਕਰ ਸਕਦੀ ਹਾਂ। ਉਹ ਕਹਿਣ ਲੱਗਾ, ਮੈਨੂੰ ਵੀ ਤੇਰੇ ਨਾਲ ਬਹੁਤ ਪਿਆਰ ਹੈ, ਮੈਂ ਤੈਨੂੰ ਕਿਵੇਂ ਯਕੀਨ ਦਿਵਾਵਾਂ? ਤਾਂ ਉਹ ਕਹਿਣ ਲੱਗੀ, ਪਹਿਲਾਂ ਤੁਸੀਂ ਮੇਰੀ ਤਾਰੀਫ਼ ਕਰਦੇ ਸੀ, ਅਸੀਂ ਦੋਵੇਂ ਆਪਣੇ ਦਿਲ ਦੀਆਂ ਗੱਲਾਂ ਕਰਦੇ ਸੀ, ਹੁਣ ਨਹੀਂ ਕਰਦੇ। ਮੈਨੂੰ ਤੁਹਾਡੇ ਬਦਲੇ ਹੋਏ ਵਤੀਰੇ ਤੋਂ ਡਰ ਲੱਗਦਾ ਹੈ। ਗੁਰਮਾਨ ਚੁੱਪ ਹੋ ਗਿਆ ਸੀ। ਫਿਰ ਕਹਿਣ ਲੱਗਾ, ਹਾਂ, ਕਰ ਲਿਆ ਕਰਾਂਗਾ ਤੇਰੇ ਨਾਲ ਗੱਲਾਂ। ਇੱਕ ਵਾਰ ਰਾਜੀ ਨੇ ਕਿਹਾ, ਗੁਰਮਾਨ, ਮੈਨੂੰ ਤੁਸੀਂ ਆਪਣੀ ਫੋਟੋ ਭੇਜੋ, ਪਿਛਲੇ ਅੱਠ ਮਹੀਨਿਆਂ ਤੋਂ ਤੁਸੀਂ ਆਪਣੀ ਇੱਕ ਵੀ ਫੋਟੋ ਨਹੀਂ ਭੇਜੀ। ਉਹ ਕਹਿਣ ਲੱਗਾ, ਮੈਂ ਖਿੱਚੀ ਹੀ ਨਹੀਂ, ਤਾਂ ਮੈਂ ਕੱਲ੍ਹ ਭੇਜ ਦਿਆਂਗਾ। ਅਗਲੇ ਦਿਨ ਉਸਨੇ ਇੱਕ ਫੋਟੋ ਭੇਜੀ ਜੋ ਪਿੱਛੋਂ ਤੋਂ ਖਿੱਚੀ ਹੋਈ ਸੀ। ਉਸ ਦਾ ਚਿਹਰਾ ਵੀ ਸਾਫ਼ ਨਜ਼ਰ ਨਹੀਂ ਆ ਰਿਹਾ ਸੀ ਅਤੇ ਉਹ ਹੈਰਾਨ ਹੋ ਗਈ ਕਿ ਅਜਿਹੀ ਫੋਟੋ ਕਿਉਂ ਭੇਜੀ। ਉਹ ਕਹਿਣ ਲੱਗੀ, ਤੁਸੀਂ ਚਿਹਰਾ ਕਿਉਂ ਨਹੀਂ ਦਿਖਾਇਆ? ਉਹ ਕਹਿਣ ਲੱਗਾ, ਮੇਰੇ ਦੋਸਤ ਨੇ ਖਿੱਚੀ ਸੀ, ਮੇਰੇ ਕੋਲ ਇਸ ਸਮੇਂ ਇਹੀ ਫੋਟੋ ਸੀ, ਇਸ ਲਈ ਮੈਂ ਤੈਨੂੰ ਭੇਜ ਦਿੱਤੀ। ਚੰਗਾ ਛੱਡੋ ਫੋਟੋ ਨੂੰ, ਇਹ ਦੱਸੋ ਮਾਂ ਤਾਂ ਠੀਕ ਹੈ ਨਾ? ਦੇਖੋ, ਮੇਰੀ ਮਾਂ ਦਾ ਬਹੁਤ ਧਿਆਨ ਰੱਖਣਾ, ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਜ਼ਰੂਰ ਦੱਸਣਾ। ਉਹ ਕਹਿਣ ਲੱਗੀ, ਤੁਸੀਂ ਪਹਿਲਾਂ ਕਦੇ-ਕਦੇ ਫੋਨ 'ਤੇ ਗੱਲ ਕਰ ਲਿਆ ਕਰਦੇ ਸੀ, ਪਰ ਹੁਣ ਮੈਂ ਤੁਹਾਡੀ ਆਵਾਜ਼ ਸੁਣਨ ਨੂੰ ਤਰਸ ਗਈ ਹਾਂ। ਫੋਨ ਕਰ ਲਿਆ ਕਰੋ, ਆਪਣੀ ਆਵਾਜ਼ ਹੀ ਸੁਣਾ ਦਿਆ ਕਰੋ। ਗੁਰਮਾਨ ਕਹਿਣ ਲੱਗਾ, ਇੱਥੇ ਸਾਰੇ ਮੁੰਡੇ ਇਕੱਠੇ ਹੁੰਦੇ ਹਨ, ਮੈਂ ਗੱਲ ਨਹੀਂ ਕਰ ਸਕਦਾ ਅਤੇ ਦਿਨ ਵਿੱਚ ਕੰਮ ਦੇ ਸਮੇਂ ਮੇਰਾ ਬੌਸ ਗੱਲ ਨਹੀਂ ਕਰਨ ਦਿੰਦਾ। ਕੋਈ ਗੱਲ ਨਹੀਂ, ਮੈਸੇਜ 'ਤੇ ਗੱਲ ਹੋ ਰਹੀ ਹੈ ਨਾ, ਅਜੇ ਤਾਂ ਬਸ ਮੈਸੇਜ 'ਤੇ ਹੀ ਗੱਲ ਕਰ ਸਕਦਾ ਹਾਂ। ਉਹ ਕਹਿਣ ਲੱਗੀ, ਠੀਕ ਹੈ। ਇੱਕ ਸਾਲ ਬੀਤ ਚੁੱਕਿਆ ਸੀ। ਅਚਾਨਕ ਇੱਕ ਦਿਨ ਰਾਜੀ ਦੀ ਸੱਸ ਦੀ ਤਬੀਅਤ ਬਹੁਤ ਹੀ ਖਰਾਬ ਹੋ ਗਈ। ਰਾਤ ਦੇ ਸਮੇਂ ਉਹ ਪਰੇਸ਼ਾਨ ਸੀ ਕਿ ਕੀ ਕਰੇ ਅਤੇ ਕੀ ਨਾ ਕਰੇ। ਫਿਰ ਉਸਨੇ ਗੁਆਂਢ ਵਿੱਚ ਆਵਾਜ਼ ਦਿੱਤੀ। ਗੁਆਂਢ ਦੇ ਕੁਝ ਲੋਕ ਉਸ ਦੀ ਸੱਸ ਨੂੰ ਹਸਪਤਾਲ ਲੈ ਗਏ। ਉਹ ਵੀ ਨਾਲ ਗਈ ਸੀ, ਪਰ ਉਸ ਦੀ ਸੱਸ ਦਾ ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋ ਚੁੱਕਿਆ ਸੀ। ਇਹ ਖਬਰ ਗੁਰਮਾਨ ਨੂੰ ਸੁਣਾਉਂਦੇ ਹੋਏ ਉਹ ਬਹੁਤ ਜ਼ਿਆਦਾ ਰੋ ਰਹੀ ਸੀ। ਕਹਿਣ ਲੱਗੀ, ਮਾਂ ਜੀ ਦਾ ਦੇਹਾਂਤ ਹੋ ਗਿਆ ਹੈ। ਇਹ ਸੁਣ ਕੇ ਗੁਰਮਾਨ ਦਾ ਮੈਸੇਜ ਕਾਫੀ ਦੇਰ ਤੱਕ ਨਹੀਂ ਆਇਆ। ਉਹ ਕਹਿਣ ਲੱਗੀ, ਗੁਰਮਾਨ, ਫੋਨ 'ਤੇ ਮੇਰੇ ਨਾਲ ਗੱਲ ਕਰੋ, ਤੁਸੀਂ ਕਦੋਂ ਆਉਂਗੇ? ਤੁਹਾਡੀ ਮਾਂ ਦਾ ਦੇਹਾਂਤ ਹੋ ਗਿਆ ਹੈ। ਪਰ ਗੁਰਮਾਨ ਕਹਿਣ ਲੱਗਾ, ਮੈਂ ਨਹੀਂ ਆ ਸਕਦਾ, ਮੇਰਾ ਪਾਸਪੋਰਟ ਮੇਰੇ ਬੌਸ ਦੇ ਕੋਲ ਹੈ ਅਤੇ ਉਹ ਬਹੁਤ ਸਖਤ ਹੈ, ਪਾਸਪੋਰਟ ਨਹੀਂ ਦੇਵੇਗਾ। ਅਜੇ ਵੀ ਉਹ ਮੈਸੇਜ ਹੀ ਕਰ ਰਿਹਾ ਸੀ। ਉਹ ਕਹਿਣ ਲੱਗੀ, ਤੁਸੀਂ ਮੇਰੇ ਨਾਲ ਫੋਨ 'ਤੇ ਗੱਲ ਤਾਂ ਕਰ ਸਕਦੇ ਹੋ। ਤਾਂ ਉਹ ਕਹਿਣ ਲੱਗਾ, ਮੈਂ ਅਜੇ ਆਪਣੀ ਮਾਂ ਦੇ ਸਦਮੇ ਵਿੱਚ ਹਾਂ, ਮੈਥੋਂ ਗੱਲ ਨਹੀਂ ਹੋ ਰਹੀ। ਇਹ ਕਹਿ ਕੇ ਉਸਨੇ ਆਪਣਾ ਮੋਬਾਈਲ ਆਫ ਕਰ ਦਿੱਤਾ ਸੀ। ਉਹ ਪਰੇਸ਼ਾਨ ਹੋ ਗਈ। ਰਾਜੀ ਦੇ ਭਰਾਵਾਂ ਨੇ ਹੀ ਉਸ ਦੀ ਸੱਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਸੀ। ਸਭ ਨੇ ਗੱਲਾਂ ਕੀਤੀਆਂ ਸਨ ਕਿ ਬੇਟਾ ਹੋ ਕੇ ਕਿਉਂ ਨਹੀਂ ਆਇਆ। ਅਜਿਹਾ ਤਾਂ ਨਹੀਂ ਹੁੰਦਾ, ਇੰਨਾ ਅਹਿਸਾਸ ਤਾਂ ਹਰ ਇਨਸਾਨ ਕਰਦਾ ਹੀ ਹੈ। ਅਜਿਹਾ ਵੀ ਕੀ ਸੀ ਕਿ ਬੌਸ ਨੇ ਛੁੱਟੀ ਹੀ ਨਹੀਂ ਦਿੱਤੀ। ਇਹ ਤਾਂ ਸਾਰੇ ਝੂਠੇ ਬਹਾਨੇ ਲੱਗ ਰਹੇ ਹਨ। ਜਿੰਨੇ ਮੂੰਹ ਸਨ, ਓਨੀਆਂ ਗੱਲਾਂ ਹੋ ਰਹੀਆਂ ਸਨ। ਰਾਜੀ ਬਹੁਤ ਹੀ ਪਰੇਸ਼ਾਨ ਹੋ ਗਈ ਸੀ। ਤਿੰਨ ਦਿਨ ਬਾਅਦ ਜਾ ਕੇ ਗੁਰਮਾਨ ਦਾ ਇੱਕ ਮੈਸੇਜ ਆਇਆ ਸੀ, ਤੂੰ ਕਿਰਾਏ ਦਾ ਘਰ ਛੱਡ ਦੇ ਅਤੇ ਆਪਣੀ ਮਾਂ ਦੇ ਘਰ 'ਤੇ ਰਹਿਣਾ ਸ਼ੁਰੂ ਕਰ ਦੇ, ਕਿਉਂਕਿ ਤੂੰ ਇਕੱਲੀ ਕਿਰਾਏ ਦੇ ਮਕਾਨ ਵਿੱਚ ਨਹੀਂ ਰਹਿ ਸਕਦੀ। ਰਾਜੀ ਆਪਣੇ ਪੇਕਿਆਂ ਵਿੱਚ ਰਹਿਣ ਲੱਗੀ, ਪਰ ਉਸ ਦੀ ਭਾਬੀ ਉਸ ਨੂੰ ਗੱਲਾਂ ਸੁਣਾਉਂਦੀ ਸੀ ਅਤੇ ਕਹਿੰਦੀ ਸੀ ਕਿ ਸਾਡੇ ਵੀ ਕਈ ਕਜ਼ਨ ਵਿਦੇਸ਼ ਵਿੱਚ ਰਹਿੰਦੇ ਹਨ, ਪਰ ਆਪਣੀਆਂ ਪਤਨੀਆਂ ਨੂੰ ਵੀ ਨਾਲ ਲੈ ਗਏ ਹਨ। ਤੇਰਾ ਪਤੀ ਤਾਂ ਪਤਾ ਨਹੀਂ ਕਿਹੋ ਜਿਹਾ ਹੈ, ਜਿਸ ਨੇ ਤੈਨੂੰ ਸਾਡੇ ਸਿਰ 'ਤੇ ਬਿਠਾ ਦਿੱਤਾ ਹੈ। ਹੁਣ ਤਾਂ ਤੇਰੀ ਸੱਸ ਵੀ ਜਿੰਦਾ ਨਹੀਂ, ਜਿਸ ਦਾ ਤੈਨੂੰ ਖਿਆਲ ਰੱਖਣਾ ਹੈ।
ਤੂੰ ਗੁਰਮਾਨ ਨੂੰ ਕਹਿ ਕਿ ਤੈਨੂੰ ਵੀ ਸਿੰਘਾਪੁਰ ਬੁਲਾ ਲਵੇ, ਜੋ ਕਿਰਾਇਆ ਇੱਥੇ ਭਰਦਾ ਹੈ ਉਹੀ ਸਿੰਘਾਪੁਰ ਵਿੱਚ ਛੋਟਾ-ਮੋਟਾ ਫਲੈਟ ਲੈ ਲਵੇ, ਤੂੰ ਨਾਲ ਰਹਿ ਲਵੇਂਗੀ। ਜਦੋਂ ਤੋਂ ਤੇਰਾ ਵਿਆਹ ਹੋਇਆ ਹੈ ਤੂੰ ਇਕੱਲੀ ਹੀ ਰਹਿ ਰਹੀ ਹੈਂ। ਬਸ ਪਤੀ ਦਾ ਇੱਕ ਮਹੀਨੇ ਦਾ ਹੀ ਸਾਥ ਨਸੀਬ ਹੋਇਆ ਅਤੇ ਉਸ ਤੋਂ ਬਾਅਦ ਤਾਂ ਡੇਢ ਸਾਲ ਹੋਣ ਨੂੰ ਆ ਗਿਆ ਹੈ, ਆਪਣੇ ਪਤੀ ਤੋਂ ਦੂਰੀ ਹੀ ਸਹਿ ਰਹੀ ਹੈਂ। ਰਾਜੀ ਆਪਣੀ ਭਾਬੀਆਂ ਦੀਆਂ ਗੱਲਾਂ ਸੁਣ-ਸੁਣ ਕੇ ਪਰੇਸ਼ਾਨ ਹੋ ਗਈ ਸੀ। ਉਸਨੇ ਗੁਰਮਾਨ ਨੂੰ ਕਹਿਣਾ ਸ਼ੁਰੂ ਕੀਤਾ, ਤੁਸੀਂ ਮੈਨੂੰ ਆਪਣੇ ਕੋਲ ਕਿਉਂ ਨਹੀਂ ਬੁਲਾ ਲੈਂਦੇ? ਤੁਸੀਂ ਛੋਟਾ ਜਿਹਾ ਫਲੈਟ ਲੈ ਲਓ, ਬਸ ਇੱਕ ਕਮਰੇ ਦਾ ਹੀ ਹੋਵੇ ਤਾਂ ਵੀ ਮੈਂ ਗੁਜ਼ਾਰਾ ਕਰ ਲਵਾਂਗੀ, ਪਰ ਇੱਥੇ ਮੈਂ ਪੇਕਿਆਂ ਦੇ ਘਰ ਨਹੀਂ ਰਹਿ ਸਕਦੀ। ਤੁਸੀਂ ਤਾਂ ਜਾਣਦੇ ਹੀ ਹੋ ਮੇਰੀਆਂ ਭਾਬੀਆਂ ਦੀ ਆਦਤ ਕਿਹੋ ਜਿਹੀ ਹੈ, ਉਹ ਮੈਨੂੰ ਬਰਦਾਸ਼ਤ ਨਹੀਂ ਕਰਦੀਆਂ। ਉਹ ਕਹਿਣ ਲੱਗਾ, ਮੈਂ ਤੈਨੂੰ ਕੁਝ ਪੇਪਰ ਭੇਜਾਂਗਾ, ਉਹਨਾਂ 'ਤੇ ਸਾਈਨ ਕਰ ਦੇਣਾ, ਫਿਰ ਮੈਂ ਤੇਰਾ ਵੀਜ਼ਾ ਲਗਵਾ ਲਵਾਂਗਾ। ਉਹ ਕਹਿਣ ਲੱਗੀ, ਕਿਹੜੇ ਪੇਪਰ? ਤਾਂ ਉਸਨੇ ਕਿਹਾ, ਕੁਝ ਪੇਪਰ ਹਨ, ਜਦੋਂ ਤੱਕ ਤੇਰੇ ਸਾਈਨ ਨਹੀਂ ਹੋਣਗੇ ਮੈਂ ਤੇਰਾ ਵੀਜ਼ਾ ਨਹੀਂ ਲਗਵਾ ਸਕਦਾ। ਕੁਝ ਦਿਨ ਬਾਅਦ ਹੀ ਕੋਰੀਅਰ ਰਾਹੀਂ ਕੁਝ ਪੇਪਰ ਰਾਜੀ ਨੂੰ ਮਿਲੇ। ਉਸਨੇ ਉਹਨਾਂ 'ਤੇ ਸਾਈਨ ਕਰ ਦਿੱਤੇ ਅਤੇ ਜਲਦੀ ਨਾਲ ਸਿੰਘਾਪੁਰ ਭੇਜ ਦਿੱਤੇ ਤਾਂ ਕਿ ਉਸਦਾ ਵੀਜ਼ਾ ਜਲਦੀ ਲੱਗ ਜਾਵੇ ਅਤੇ ਉਹ ਆਪਣੀ ਪਤੀ ਕੋਲ ਚਲੀ ਜਾਵੇ। ਗੁਰਮਾਨ ਉਸ ਨੂੰ ਕਹਿਣ ਲੱਗਾ, ਮੈਂ ਕੋਸ਼ਿਸ਼ ਕਰ ਰਿਹਾ ਹਾਂ, ਤੈਨੂੰ ਬਹੁਤ ਜਲਦੀ ਬੁਲਾ ਲਵਾਂਗਾ, ਕਿਉਂਕਿ ਹੁਣ ਮੈਂ ਵੀ ਤੇਰੇ ਬਿਨਾਂ ਨਹੀਂ ਰਹਿ ਸਕਦਾ, ਮੇਰਾ ਦਿਲ ਨਹੀਂ ਲੱਗਦਾ। ਇਹ ਸੁਣ ਕੇ ਰਾਜੀ ਦੇ ਦਿਲ ਨੂੰ ਕੁਝ ਤਸੱਲੀ ਹੋਈ ਸੀ। ਹੁਣ ਉਹ ਖੁਸ਼ ਸੀ। ਦੋ ਮਹੀਨੇ ਬਾਅਦ ਉਸਦਾ ਵੀਜ਼ਾ ਅਤੇ ਟਿਕਟ ਆ ਚੁੱਕੇ ਸਨ ਅਤੇ ਉਸ ਦਿਨ ਉਸ ਦੀ ਖੁਸ਼ੀ ਦੀ ਕੋਈ ਸੀਮਾ ਨਹੀਂ ਸੀ। ਪੂਰੇ ਦੋ ਸਾਲਾਂ ਬਾਅਦ ਉਹ ਆਪਣੇ ਪਤੀ ਕੋਲ ਸਿੰਘਾਪੁਰ ਜਾ ਰਹੀ ਸੀ। ਦਿਲ ਹਵਾਵਾਂ ਵਿੱਚ ਉੱਡ ਰਿਹਾ ਸੀ, ਪਰ ਜਿਵੇਂ ਹੀ ਸਿੰਘਾਪੁਰ ਦੇ ਏਅਰਪੋਰਟ 'ਤੇ ਉਤਰੀ ਤਾਂ ਉਸ ਨੂੰ ਲੈਣ ਲਈ ਕੋਈ ਹੋਰ ਹੀ ਆਇਆ ਸੀ। ਸਾਹਮਣੇ ਇੱਕ ਆਦਮੀ ਬੋਰਡ ਲੈ ਕੇ ਖੜ੍ਹਾ ਸੀ, ਜਿਸ 'ਤੇ ਰਾਜੀ ਲਿਖਿਆ ਸੀ। ਉਹ ਉਸ ਆਦਮੀ ਕੋਲ ਚਲੀ ਗਈ। ਉਹ ਕਹਿਣ ਲੱਗਾ, ਤੁਸੀਂ ਰਾਜੀ ਹੋ, ਗੁਰਮਾਨ ਦੀ ਪਤਨੀ? ਉਹ ਕਹਿਣ ਲੱਗੀ, ਹਾਂਜੀ, ਮੈਂ ਹੀ ਹਾਂ ਗੁਰਮਾਨ ਦੀ ਪਤਨੀ। ਉਹ ਕਹਿਣ ਲੱਗਾ, ਤੁਸੀਂ ਮੇਰੇ ਨਾਲ ਆਓ, ਮੈਂ ਤੁਹਾਨੂੰ ਉਹਨਾਂ ਦੇ ਘਰ ਤੱਕ ਛੱਡ ਦਿੰਦਾ ਹਾਂ। ਉਸ ਆਦਮੀ ਨੇ ਰਾਜੀ ਨੂੰ ਗੱਡੀ ਵਿੱਚ ਬਿਠਾ ਲਿਆ ਸੀ। ਰਾਜੀ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਕਾਫੀ ਸਮੇਂ ਬਾਅਦ ਉਹ ਗੁਰਮਾਨ ਨੂੰ ਮਿਲਣ ਵਾਲੀ ਸੀ। ਬਹੁਤ ਖੁਸ਼ ਸੀ। ਗੱਡੀ ਇੱਕ ਬਿਲਡਿੰਗ ਦੇ ਸਾਹਮਣੇ ਜਾ ਕੇ ਰੁਕੀ। ਉਸ ਆਦਮੀ ਨੇ ਕਿਹਾ, ਲਿਫਟ ਵਿੱਚ ਪੰਜਵੇਂ ਫਲੋਰ 'ਤੇ ਚਲੀ ਜਾਓ ਅਤੇ ਫਲੈਟ ਨੰਬਰ ਪੰਜ ਸੌ ਚਾਰ। ਉਸਨੇ ਆਪਣਾ ਬੈਗ ਚੁੱਕਿਆ ਅਤੇ ਸਾਹਮਣੇ ਬਿਲਡਿੰਗ ਦੇ ਅੰਦਰ ਚਲੀ ਗਈ। ਲਿਫਟ ਨਾਲ ਪੰਜਵੀਂ ਮੰਜ਼ਿਲ 'ਤੇ ਜਾ ਕੇ ਪੰਜ ਸੌ ਚਾਰ ਨੰਬਰ ਫਲੈਟ ਦੇ ਸਾਹਮਣੇ ਖੜ੍ਹੀ ਹੋ ਗਈ। ਉਸਨੇ ਬੈਲ ਵਜਾਈ, ਦਰਵਾਜ਼ਾ ਖੁੱਲ੍ਹ ਗਿਆ। ਉਹ ਅੰਦਰ ਆਈ ਤਾਂ ਸਾਹਮਣੇ ਇੱਕ ਅਜਨਬੀ ਆਦਮੀ ਸੀ, ਜਿਸ ਨੇ ਦਰਵਾਜ਼ਾ ਬੰਦ ਕਰ ਦਿੱਤਾ ਸੀ। ਇਹ ਦੇਖ ਕੇ ਰਾਜੀ ਦੀ ਜਾਨ ਸੁੱਕ ਗਈ ਸੀ। ਉਹ ਕਹਿਣ ਲੱਗੀ, ਤੁਸੀਂ ਕੌਣ ਹੋ? ਉਸਨੇ ਡੂੰਘਾ ਸਾਹ ਲਿਆ ਅਤੇ ਕਹਿਣ ਲੱਗਾ, ਤੁਸੀਂ ਮੈਨੂੰ ਨਹੀਂ ਜਾਣਦੇ, ਪਰ ਮੈਂ ਤੁਹਾਨੂੰ ਜਾਣਦਾ ਹਾਂ, ਬੈਠੋ। ਉਸਨੇ ਸਾਹਮਣੇ ਸੋਫੇ ਵੱਲ ਇਸ਼ਾਰਾ ਕੀਤਾ, ਪਰ ਰਾਜੀ ਬਹੁਤ ਜ਼ਿਆਦਾ ਘਬਰਾ ਰਹੀ ਸੀ। ਉਹ ਕਹਿਣ ਲੱਗੀ, ਨਹੀਂ ਨਹੀਂ, ਮੈਂ ਨਹੀਂ ਬੈਠਾਂਗੀ। ਗੁਰਮਾਨ ਕਿੱਥੇ ਹੈ? ਉਹ ਕਹਿਣ ਲੱਗਾ, ਮੈਂ ਤੁਹਾਨੂੰ ਗੁਰਮਾਨ ਬਾਰੇ ਹੀ ਦੱਸਣਾ ਚਾਹੁੰਦਾ ਹਾਂ, ਮੈਂ ਉਸ ਦਾ ਦੋਸਤ ਹਾਂ, ਤੁਸੀਂ ਬੈਠ ਜਾਓ। ਉਹ ਕਹਿਣ ਲੱਗੀ, ਨਹੀਂ, ਤੁਸੀਂ ਪਹਿਲਾਂ ਉਸ ਨੂੰ ਬੁਲਾਓ, ਮੈਂ ਨਹੀਂ ਬੈਠਾਂਗੀ। ਰਾਜੀ ਦੀ ਤਾਂ ਜਿਵੇਂ ਜਾਨ ਹੀ ਨਿਕਲ ਰਹੀ ਸੀ। ਉਹ ਕਹਿਣ ਲੱਗਾ, ਤੁਹਾਡੀ ਮਰਜ਼ੀ ਹੈ, ਇੱਥੇ ਹੀ ਖੜ੍ਹੇ ਰਹੋ। ਉਹ ਆਪ ਜਾ ਕੇ ਸੋਫੇ 'ਤੇ ਬੈਠ ਗਿਆ ਤੇ ਕਹਿਣ ਲੱਗਾ, ਦੇਖੋ, ਮੈਂ ਤੁਹਾਨੂੰ ਝੂਠ ਬੋਲਿਆ ਸੀ ਅਤੇ ਪਿਛਲੇ ਡੇਢ ਸਾਲ ਤੋਂ ਮੈਂ ਤੁਹਾਡੇ ਨਾਲ ਗੁਰਮਾਨ ਬਣ ਕੇ ਗੱਲ ਕਰ ਰਿਹਾ ਹਾਂ। ਇਹ ਸੁਣ ਕੇ ਰਾਜੀ ਦੇ ਹੋਸ਼ ਉੱਡ ਗਏ। ਉਹ ਕਹਿਣ ਲੱਗੀ, ਤੁਹਾਡੇ ਕੋਲ ਮੇਰੇ ਪਤੀ ਦਾ ਫੋਨ ਕਿਵੇਂ ਆਇਆ? ਤੁਸੀਂ ਕੌਣ ਹੋ ਅਤੇ ਤੁਹਾਡੀ ਹਿੰਮਤ ਕਿਵੇਂ ਹੋਈ ਮੇਰਾ ਪਤੀ ਬਣ ਕੇ ਮੇਰੇ ਨਾਲ ਗੱਲ ਕਰਨ ਦੀ? ਉਹ ਕਹਿਣ ਲੱਗਾ, ਮਜਬੂਰੀ ਸੀ। ਮੈਂ ਅਤੇ ਗੁਰਮਾਨ ਇੱਕੋ ਕੰਪਨੀ ਵਿੱਚ ਕੰਮ ਕਰਦੇ ਸੀ, ਇੱਕੋ ਫਲੈਟ ਵਿੱਚ, ਇੱਕੋ ਕਮਰੇ ਵਿੱਚ ਰਹਿੰਦੇ ਸੀ। ਹੋਰ ਵੀ ਕਈ ਮੁੰਡੇ ਸਨ ਜੋ ਉਸ ਕਮਰੇ ਵਿੱਚ ਰਹਿੰਦੇ ਸਨ ਅਤੇ ਮੇਰਾ ਬੈੱਡ ਗੁਰਮਾਨ ਦੇ ਬੈੱਡ ਦੇ ਬਰਾਬਰ ਸੀ। ਉਹ ਅਕਸਰ ਤੁਹਾਡੇ ਨਾਲ ਫੋਨ 'ਤੇ ਗੱਲ ਕਰਦਾ ਸੀ ਅਤੇ ਮੈਂ ਉਸ ਦੀਆਂ ਗੱਲਾਂ ਸੁਣ ਲਿਆ ਕਰਦਾ ਸੀ। ਮੈਸੇਜ ਕਰਦਾ ਸੀ ਤਾਂ ਕਦੇ-ਕਦੇ ਮੇਰੀ ਵੀ ਨਜ਼ਰ ਪੈ ਜਾਂਦੀ ਸੀ, ਪਰ ਮੈਂ ਵੱਧ ਧਿਆਨ ਨਹੀਂ ਦਿੰਦਾ ਸੀ ਕਿਉਂਕਿ ਉਸ ਦੀ ਆਪਣੀ ਪਰਸਨਲ ਜ਼ਿੰਦਗੀ ਸੀ। ਪਰ ਗੱਲਾਂ-ਗੱਲਾਂ ਵਿੱਚ ਉਹ ਤੁਹਾਡਾ ਨਾਮ ਬਹੁਤ ਲੈਂਦਾ ਸੀ ਕਿ ਉਹ ਤੁਹਾਨੂੰ ਕਿੰਨਾ ਪਿਆਰ ਕਰਦਾ ਸੀ। ਰਾਜੀ ਕਹਿਣ ਲੱਗੀ, ਕਰਦਾ ਸੀ? ਕੀ ਮਤਲਬ? ਉਹ ਕਿੱਥੇ ਹੈ? ਉਹ ਕਹਿਣ ਲੱਗਾ, ਉਸ ਦਾ ਐਕਸੀਡੈਂਟ ਹੋ ਗਿਆ ਸੀ ਅਤੇ ਉਸ ਐਕਸੀਡੈਂਟ ਵਿੱਚ ਉਹ ਆਪਣੀ ਜਾਨ ਗੁਆ ਬੈਠਾ। ਇਹ ਸੁਣ ਕੇ ਤਾਂ ਰਾਜੀ ਦਾ ਦਿਲ ਥਾਂ ਹੀ ਬੈਠ ਗਿਆ। ਉਹ ਕਹਿਣ ਲੱਗੀ, ਤੁਸੀਂ ਤੁਸੀਂ ਝੂਠ ਬੋਲ ਰਹੇ ਹੋ। ਉਹ ਕਹਿਣ ਲੱਗਾ, ਮੈਂ ਝੂਠ ਨਹੀਂ ਬੋਲ ਰਿਹਾ। ਮੇਰਾ ਨਾਮ ਇੰਦਰ ਹੈ ਅਤੇ ਗੁਰਮਾਨ ਨੇ ਮਰਨ ਤੋਂ ਪਹਿਲਾਂ ਮੇਰੇ ਤੋਂ ਵਾਅਦਾ ਲਿਆ ਸੀ ਕਿ ਮੈਂ ਉਸ ਦੀ ਮੌਤ ਦੀ ਖਬਰ ਉਸ ਦੇ ਘਰ ਵਾਲਿਆਂ ਨੂੰ ਨਾ ਦਿਆਂ, ਨਹੀਂ ਤਾਂ ਉਸ ਦੀ ਮਾਂ ਜਿਉਂਦੇ ਜੀ ਹੀ ਮਰ ਜਾਵੇਗੀ ਅਤੇ ਉਸ ਦੀ ਪਤਨੀ ਸ਼ਾਇਦ ਇਹ ਸਦਮਾ ਸਹਿ ਨਾ ਸਕੇ। ਉਸ ਨੇ ਆਪਣਾ ਮੋਬਾਈਲ ਮੈਨੂੰ ਦੇ ਦਿੱਤਾ ਸੀ, ਕਿਹਾ ਸੀ ਕਿ ਮੈਂ ਗੁਰਮਾਨ ਬਣ ਕੇ ਗੱਲ ਕਰਾਂ। ਮੈਂ ਬਹੁਤ ਮਨ੍ਹਾ ਕੀਤਾ, ਪਰ ਮਰਨ ਵਾਲੇ ਦੀ ਆਖਰੀ ਇੱਛਾ ਤੋਂ ਮੈਂ ਇਨਕਾਰ ਨਹੀਂ ਕਰ ਸਕਿਆ। ਇਸ ਲਈ ਮਜਬੂਰਨ ਤੁਹਾਡੇ ਨਾਲ ਗੱਲਾਂ ਕਰਨ ਲੱਗਾ। ਪਰ ਤੁਹਾਨੂੰ ਸ਼ਾਇਦ ਇਹ ਲੱਗਣ ਲੱਗਾ ਸੀ ਕਿ ਗੁਰਮਾਨ ਬਦਲ ਚੁੱਕਾ ਹੈ। ਮੈਂ ਤੁਹਾਡੇ ਨਾਲ ਤੁਹਾਡੇ ਪਤੀ ਵਾਂਗ ਗੱਲ ਨਹੀਂ ਕਰ ਸਕਦਾ ਸੀ, ਇਸ ਲਈ ਬਹੁਤ ਕੋਸ਼ਿਸ਼ ਕੀਤੀ ਕਿ ਘੱਟ ਤੋਂ ਘੱਟ ਗੱਲਬਾਤ ਹੋਵੇ। ਪਰ ਤੁਹਾਡੀ ਫੋਟੋ ਦੇਖ ਕੇ, ਤੁਹਾਡੇ ਨਾਲ ਗੱਲ ਕਰਕੇ ਸੋਚਿਆ ਕਿ ਤੁਹਾਨੂੰ ਵੀ ਇੱਕ ਸਹਾਰੇ ਦੀ ਲੋੜ ਹੈ। ਉਹ ਕੁਝ ਰੁਕ ਕੇ ਕਹਿਣ ਲੱਗਾ, ਜ਼ਰੂਰਤ ਤਾਂ ਹੈ ਹੀ ਅਤੇ ਵਿਆਹ ਤਾਂ ਮੈਂ ਵੀ ਕਰਵਾਉਣਾ ਹੈ। ਇਸ ਲਈ ਮੈਂ ਤੁਹਾਨੂੰ ਉਹ ਪੇਪਰ ਭੇਜੇ ਸਨ ਅਤੇ ਉਹਨਾਂ ਪੇਪਰਾਂ ਦੇ ਤਹਿਤ ਹੁਣ ਤੁਸੀਂ ਮੇਰੀ ਪਤਨੀ ਹੋ। ਪਰ ਕਿਉਂਕਿ ਮੈਂ ਤੁਹਾਡੇ ਤੋਂ ਤੁਹਾਡੀ ਮਰਜ਼ੀ ਨਹੀਂ ਪੁੱਛੀ ਸੀ, ਇਸ ਲਈ ਜਦੋਂ ਤੁਸੀਂ ਕਹੋਗੇ ਮੈਂ ਉਦੋਂ ਹੀ ਤੁਹਾਡੇ ਨਾਲ ਵਿਆਹ ਕਰਵਾ ਲਵਾਂਗਾ। ਇਹ ਸੁਣ ਕੇ ਰਾਜੀ ਨੇ ਤੁਰੰਤ ਹੀ ਇਨਕਾਰ ਕਰ ਦਿੱਤਾ। ਉਹ ਕਹਿਣ ਲੱਗੀ, ਤੁਸੀਂ ਮੇਰੇ ਨਾਲ ਧੋਖਾ ਕੀਤਾ, ਮੈਨੂੰ ਝੂਠ ਬੋਲਿਆ, ਮੇਰੇ ਨਾਲ ਗੁਰਮਾਨ ਬਣ ਕੇ ਗੱਲ ਕਰਦੇ ਰਹੇ, ਮੈਨੂੰ ਧੋਖੇ ਨਾਲ ਇੱਥੇ ਬੁਲਾਇਆ ਅਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੇ ਨਾਲ ਵਿਆਹ ਕਰਵਾ ਲਵਾਂ। ਉਹ ਕਹਿਣ ਲੱਗਾ, ਤੁਹਾਨੂੰ ਤੁਹਾਡੇ ਪਤੀ ਦੇ ਦੇਹਾਂਤ ਦੀ ਖਬਰ ਹੁਣ ਮਿਲੀ ਹੈ, ਇਸ ਲਈ ਤੁਸੀਂ ਸਦਮੇ ਵਿੱਚ ਹੋ। ਇਸ ਫਲੈਟ ਵਿੱਚ ਇੱਕੋ ਕਮਰਾ ਹੈ, ਤੁਸੀਂ ਇੱਥੇ ਰਹਿ ਸਕਦੇ ਹੋ। ਮੈਂ ਸਮੇਂ-ਸਮੇਂ 'ਤੇ ਤੁਹਾਡਾ ਹਾਲ-ਚਾਲ ਫੋਨ 'ਤੇ ਪੁੱਛ ਲਿਆ ਕਰਾਂਗਾ। ਤੁਹਾਡੀ ਜ਼ਰੂਰਤ ਦੀ ਹਰ ਚੀਜ਼ ਤੁਹਾਨੂੰ ਮਿਲ ਜਾਵੇਗੀ। ਤੁਹਾਡੇ ਕੋਲ ਖੁੱਲ੍ਹਾ ਸਮਾਂ ਹੈ, ਤੁਸੀਂ ਠੰਡੇ ਦਿਮਾਗ ਨਾਲ ਸੋਚ ਸਕਦੇ ਹੋ। ਜੇ ਤੁਹਾਡਾ ਦਿਲ ਮੰਨੇ ਤਾਂ ਮੈਂ ਤੁਹਾਨੂੰ ਅਪਣਾਉਣ ਲਈ ਤਿਆਰ ਹਾਂ, ਨਾ ਮੰਨੇ ਤਾਂ ਤੁਹਾਨੂੰ ਵਾਪਸ ਭਿਜਵਾ ਦੇਵਾਂਗਾ। ਪਰ ਮੈਂ ਚਾਹੁੰਦਾ ਹਾਂ ਕਿ ਤੁਸੀਂ ਆਰਾਮ ਨਾਲ ਸੋਚ ਸਮਝ ਕੇ ਕੋਈ ਫੈਸਲਾ ਕਰੋ। ਤੁਸੀਂ ਇੱਥੇ ਹੀ ਇੱਕ ਦੋ ਮਹੀਨੇ ਰਹਿ ਸਕਦੇ ਹੋ, ਫਿਰ ਜਿਵੇਂ ਤੁਹਾਡੀ ਇੱਛਾ। ਇਹ ਕਹਿ ਕੇ ਉਹ ਚਲਾ ਗਿਆ ਸੀ। ਰਾਜੀ ਫੁੱਟ-ਫੁੱਟ ਕੇ ਰੋਈ ਸੀ। ਗੁਰਮਾਨ ਨੇ ਉਸ ਆਦਮੀ ਨੂੰ ਇਹ ਸਭ ਕੁਝ ਕਿਉਂ ਕਿਹਾ ਸੀ? ਕਿਉਂ ਕਿਹਾ ਸੀ ਕਿ ਮਰਨ ਦੀ ਖਬਰ ਨੂੰ ਛੁਪਾ ਲਵੇ ਅਤੇ ਉਹ ਆਦਮੀ ਗੁਰਮਾਨ ਬਣ ਕੇ ਉਸ ਨਾਲ ਗੱਲਾਂ ਕਰਦਾ ਰਹੇ?
ਪੰਦਰਾਂ ਦਿਨ ਉਸਨੇ ਉੱਥੇ ਰੋ ਰੋ ਕੇ ਗੁਜ਼ਾਰੇ ਸਨ। ਠੀਕ ਤਰ੍ਹਾਂ ਨਾਲ ਕੁਝ ਖਾਧਾ ਪੀਤਾ ਵੀ ਨਹੀਂ ਸੀ। ਇੱਕ ਕੰਮ ਵਾਲੀ ਆਉਂਦੀ ਸੀ ਜੋ ਉਸ ਨਾਲ ਦਿਲ ਦੀਆਂ ਗੱਲਾਂ ਵੀ ਕਰ ਲੈਂਦੀ ਸੀ ਅਤੇ ਘਰ ਦਾ ਕੰਮ ਵੀ ਕਰ ਜਾਂਦੀ ਸੀ। ਪਰ ਫਿਰ ਉਹ ਇਸੇ ਬਾਰੇ ਸੋਚਣ ਲੱਗੀ ਕਿ ਜੇ ਵਾਪਸ ਜਾਵੇਗੀ ਤਾਂ ਉਸ ਦੀਆਂ ਭਾਬੀਆਂ ਉਸ ਨੂੰ ਕਦੇ ਵੀ ਆਪਣੇ ਕੋਲ ਨਹੀਂ ਰੱਖਣਗੀਆਂ। ਆਪਣੀਆਂ ਭਾਬੀਆਂ ਦਾ ਵਰਤਾਓ ਉਹ ਦੇਖ ਚੁੱਕੀ ਸੀ। ਸੋਚ ਰਹੀ ਸੀ ਕਿ ਕੀ ਕਰੇ ਤੇ ਕੀ ਨਾ ਕਰੇ। ਉਸ ਦੇ ਮਾਤਾ-ਪਿਤਾ ਦਾ ਪਹਿਲਾਂ ਹੀ ਸਵਰਗਵਾਸ ਹੋ ਚੁੱਕਿਆ ਸੀ ਅਤੇ ਭਰਾ ਸਿਰਫ ਭਾਬੀਆਂ ਦੀਆਂ ਹੀ ਗੱਲਾਂ ਮੰਨਦੇ ਸਨ। ਪੇਕਿਆਂ ਵਿੱਚ ਉਸ ਦੀ ਜ਼ਿੰਦਗੀ ਨਰਕ ਬਣ ਜਾਣੀ ਸੀ। ਇਸ ਲਈ ਉਸਨੇ ਇੰਦਰ ਦੀ ਗੱਲ ਮੰਨ ਲਈ। ਇੱਕ ਮਹੀਨੇ ਬਾਅਦ ਉਸਨੇ ਇੰਦਰ ਨਾਲ ਵਿਆਹ ਕਰਵਾ ਲਿਆ ਸੀ। ਉਦੋਂ ਹੀ ਇੱਕ ਹੋਰ ਗੱਲ ਇੰਦਰ ਨੇ ਦੱਸੀ ਕਿ ਗੁਰਮਾਨ ਨੇ ਮਰਦੇ ਸਮੇਂ ਇਹ ਵੀ ਵਾਅਦਾ ਲਿਆ ਸੀ ਕਿ ਉਹ ਉਸ ਦੀ ਪਤਨੀ ਨੂੰ ਅਪਣਾ ਲਵੇ, ਉਸ ਨੂੰ ਬੇਸਹਾਰਾ ਨਾ ਛੱਡੇ। ਇਹ ਸੁਣ ਕੇ ਉਹ ਰੋਣ ਲੱਗੀ ਸੀ। ਹੌਲੀ-ਹੌਲੀ ਗੁਰਮਾਨ ਨਾਲ ਵੀ ਉਸ ਦਾ ਵਰਤਾਓ ਚੰਗਾ ਹੋਣ ਲੱਗ ਪਿਆ, ਕਿਉਂਕਿ ਉਹ ਉਸ ਦਾ ਬਹੁਤ ਖਿਆਲ ਰੱਖਦਾ ਸੀ। ਪਰ ਅੱਜ ਵੀ ਕਦੇ-ਕਦੇ ਜਦੋਂ ਉਸ ਨੂੰ ਗੁਰਮਾਨ ਦੀ ਯਾਦ ਆਉਂਦੀ ਹੈ ਤਾਂ ਅੱਖਾਂ ਵਗਣ ਲੱਗ ਜਾਂਦੀਆਂ ਹਨ ਅਤੇ ਇੰਦਰ ਨੇ ਹਮੇਸ਼ਾ ਉਸ ਦੇ ਹੰਝੂ ਸਾਫ਼ ਕੀਤੇ ਹਨ। ਸੋ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਈ ਵਾਰ ਜ਼ਿੰਦਗੀ ਸਾਡੇ ਲਈ ਅਜਿਹੇ ਫੈਸਲੇ ਕਰਦੀ ਹੈ ਜਿਨ੍ਹਾਂ ਨੂੰ ਸਵੀਕਾਰਨਾ ਹੀ ਪੈਂਦਾ ਹੈ। ਰਾਜੀ ਦਾ ਅੰਤ ਵੀ ਇੰਦਰ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਵੀ ਉਸ ਦੀ ਹਿੰਮਤ ਅਤੇ ਹਕੀਕਤ ਨੂੰ ਸਵੀਕਾਰ ਕਰਨ ਦੀ ਨਿਸ਼ਾਨੀ ਹੈ। ਜੀਵਨ ਵਿੱਚ ਪਿਆਰ, ਭਰੋਸਾ ਅਤੇ ਇਨਸਾਨੀਅਤ ਸਭ ਤੋਂ ਵੱਡੀਆਂ ਦੌਲਤਾਂ ਹਨ। ਕਈ ਵਾਰ ਹਾਲਾਤ ਸਾਡੇ ਸੁਪਨੇ ਤੋੜ ਦਿੰਦੇ ਹਨ, ਪਰ ਹਿੰਮਤ ਨਾਲ ਲਿਆ ਗਿਆ ਫੈਸਲਾ ਹੀ ਸਾਨੂੰ ਅੱਗੇ ਵਧਣ ਦੀ ਤਾਕਤ ਦਿੰਦਾ ਹੈ। ਸੋ ਦੋਸਤੋ, ਤੁਹਾਡੀ ਇਸ ਕਹਾਣੀ ਦੇ ਬਾਰੇ ਕੀ ਰਾਏ ਹੈ ਅਤੇ ਰਾਜੀ ਨੇ ਜੋ ਫੈਸਲਾ ਲਿਆ ਉਹ ਸਹੀ ਹੈ ਜਾਂ ਗਲਤ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਦੋਸਤੋ, ਜਲਦ ਮਿਲਦੇ ਹਾਂ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।